ਜਿਹੜਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕ ਰਹੇ ਹੋ, ਕੀ ਕਰਨਾ?
ਦੇਖੋ ਜੀ, ਕੇਜਰੀਵਾਲ ਆਪਦੇ ਘੁਟਾਲੇ ਦੇ ਵਿੱਚ ਉਹਨਾਂ ਨਾਂ ਬੇਨਕਾਬ ਹੋ ਚੁੱਕਿਆ ਹੈ। ਜੋ ਸ਼ਰਾਬ ਘੁਟਾਲਾ ਦਿੱਲੀ ਦੇ ਵਿੱਚ ਹੋਇਆ ਹੈ, ਤੇ ਇਸ ਤੋਂ ਬਾਅਦ ਸ਼ਾਇਦ ਪੰਜਾਬ ਦੇ ਵਿੱਚ ਵੀ ਇਸ ਤੋਂ ਵੱਡੇ ਘੁਟਾਲੇ ਉਜਾਗਰ ਹੋਣ ਦੀ ਉਮੀਦ ਹੈ। ਈਡੀ ਦੇ 9 ਸੰਮਨ ਆਉਣ ਤੋਂ ਬਾਅਦ ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ, ਜਦੋਂ ਕਿ ਜੇ ਬੰਦੇ ਸੱਚੇ ਹੁੰਦੇ ਤਾਂ ਪਹਿਲੇ ਸੰਮਨ ਤੇ ਹੀ ਈਡੀ ਦੇ ਪੇਸ਼ ਹੋਣਾ ਜ਼ਰੂਰੀ ਸੀ, ਪਰ ਉਹ ਪੇਸ਼ ਨਹੀਂ ਹੋਏ ਤਾਂ ਈਡੀ ਨੂੰ ਆਪਣਾ ਐਕਸ਼ਨ ਲੈਣਾ ਪਿਆ। ਹੁਣ ਉਹ ਜੇਲ੍ਹ ਦੇ ਵਿੱਚ ਕੈਦ ਹੈ। ਉਸ ਤੋਂ ਬਾਅਦ ਉਹ ਕਹਿੰਦੇ ਵੀ ਉਹਨਾਂ ਦੇ ਵਰਕਰ ਜਾਂ ਉਹਨਾਂ ਦੀ ਪਾਰਟੀ ਇਹ ਗੱਲ ਕਹਿ ਰਹੀ ਹੈ ਵੀ ਉਹ ਜੇਲ੍ਹ ਵਿੱਚ ਬੈਠ ਕੇ ਹੀ ਸਰਕਾਰ ਚਲਾਉਣਗੇ। ਹਿੰਦੁਸਤਾਨ ਦੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀ ਗੱਲ ਹੈ। ਕਦੇ ਵੀ ਜੇਲ੍ਹਾਂ 'ਚੋਂ ਬਹਿ ਕੇ ਸਰਕਾਰਾਂ ਨਹੀਂ ਚੱਲਦੀਆਂ। ਜੇਲ੍ਹਾਂ ਵਿੱਚ ਬਹਿ ਕੇ ਗੈਂਗਸਟਰ ਆਪਦੇ ਗੈਂਗ ਤਾਂ ਚਲਾ ਸਕਦੇ, ਪਰ ਸਰਕਾਰ ਨਹੀਂ ਚੱਲਣੀ ਚਾਹੀਦੀ। ਸਾਡੀ ਸਾਰਿਆਂ ਦੀ ਮੰਗ ਹੈ ਕਿ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਆਪਦੇ ਅਹੁਦੇ ਤੋਂ।
ਇਸ ਤੋਂ ਅਗਲਾ ਕੀ ਸਟੈਪ ਰਹੇਗਾ?
ਦੇਖੋ, ਚੋਣ ਜਾਬਤਾ ਲੱਗਿਆ ਹੋਇਆ, ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ ਵੀ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਅਸੀਂ ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚ ਅੱਜ ਉਹਨਾਂ ਦਾ ਪੁਤਲਾ ਸਾੜ ਰਹੇ ਹਾਂ। ਮੁਕਤਸਰ ਦੇ ਜਿੰਨੇ ਵਿਧਾਨ ਸਭਾ ਦੇ ਜਿੰਨੇ ਵੀ ਕਾਰਿਆਕਰਤਾ ਭਾਰਤੀ ਜਨਤਾ ਪਾਰਟੀ ਦੇ, ਸਾਰੇ ਮਿਲ ਕੇ ਅੱਜ ਆਪਦੇ ਵੱਲੋਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ।
ਆਪ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਵੱਲੋਂ ਲਗਾਤਾਰ ਧੱਕਾ ਕੀਤਾ ਜਾ ਰਿਹਾ, ਈਡੀ ਦੇ ਜ਼ੋਰ ਤੇ ਡਰਾ ਕੇ ਕਹਿੰਦੇ ਅਸੀਂ ਐਮਐਲਏ ਨੂੰ ਚੁੱਕਿਆ ਜਾ ਰਿਹਾ।
ਦੇਖੋ ਜੀ, ਈਡੀ ਦੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਕਹਿ ਦਈਏ ਵੀ ਖੋਜ ਨਹੀਂ, ਜਾਂ ਉਸ ਤੋਂ ਪਹਿਲਾਂ ਵੀ ਸੀਗੀ। ਹਮੇਸ਼ਾ ਹੀ ਸਰਕਾਰ ਦੇ ਵਿੱਚ ਜਾਂ ਕਿਸੇ ਵੀ ਹਿੰਦੁਸਤਾਨ ਦੇ ਨਾਗਰਿਕ ਨੂੰ ਬਿਨਾਂ ਕਿਸੇ ਅਪਰਾਧ ਤੋਂ ਸਜ਼ਾ ਨਹੀਂ ਮਿਲ ਸਕਦੀ। ਇਹ ਐਵੇਂ ਇੱਕ ਘਿਨਾਉਣੀਆਂ ਗੱਲਾਂ, ਇੱਕ ਬਚਨ ਦਾ ਜੇ ਨਹੀਂ ਇਹ ਕੀਤੀ ਤਾਂ 9 ਸੰਮਨ ਦਿੱਤੇ ਜਦੋਂ ਦਿੱਤੇ ਆ ਉਸ ਨੂੰ ਅਰਵਿੰਦ ਕੇਜਰੀਵਾਲ ਨੂੰ, ਤੇ ਉਹਨਾਂ ਨੂੰ ਪਹਿਲੇ ਸੰਮਨ ਤੇ ਪੇਸ਼ ਹੋਣਾ ਚਾਹੀਦਾ ਸੀਗਾ।
ਬੀਜੇਪੀ ਦਾ ਵਿਰੋਧ ਹੋ ਰਿਹਾ ਪਿੰਡਾਂ ਵਿੱਚ, ਕੀ ਕਹਿਣਾ ਚਾਹੁੰਦੇ? ਲੋਕ ਸਭਾ ਦੀ ਚੋਣਾਂ ਨੇੜੇ, ਉਦੋਂ ਤੁਸੀਂ ਕਰ ਰਹੇ ਹੋ?
ਦੇਖੋ ਜੀ, ਵਿਰੋਧ ਦੇ ਅੱਗੇ ਜਿੱਤ ਹੁੰਦੀ ਹੈ। ਮੇਰੀ ਸੋਚ ਤਾਂ ਇਹ ਹੈ, ਜੇ ਕਿਸੇ ਦਾ ਵਿਰੋਧ ਨਾ ਹੋਵੇ ਤਾਂ ਕੋਈ ਪਾਰਟੀ ਅੱਗੇ ਨਹੀਂ ਵੱਧ ਸਕਦੀ। ਵਿਰੋਧ ਦੇ ਅੱਗੇ ਹੀ ਜਿੱਤ ਹੈ। ਤਾਂ ਕੋਈ ਗੱਲ ਨਹੀਂ, ਪ੍ਰਮਾਤਮਾ ਦਾ ਆਸ਼ੀਰਵਾਦ ਮਿਲੂਗਾ, ਭਾਰਤੀ ਜਨਤਾ ਪਾਰਟੀ 13 ਦੇ ਵਿੱਚੋਂ ਜਿੰਨੇ ਵੀ ਐਮਪੀ ਲੈ ਕੇ ਜਾਊਗੀ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਵੀ ਕਰਦਾ ਵੀ ਕਿਉਂਕਿ ਇਹ ਗੱਲ ਲੋਕਾਂ ਦੇ ਵਿੱਚ ਪ੍ਰਚਲਿਤ ਹੈ ਵੀ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਆ ਰਹੀ ਹੈ, ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਹੈ ਅਸੀਂ ਉਹਨਾਂ ਦੇ ਵਿੱਚ ਸੀਟਾਂ ਦਾ ਯੋਗਦਾਨ ਪਾ ਕੇ ਉਸ ਸਰਕਾਰ ਦਾ ਹਿੱਸਾ ਬਣੀਏ, ਤਾਂ ਜੋ ਅਸੀਂ ਪੰਜਾਬ ਦੇ ਵੀ ਵਿਕਾਸ ਦੀ ਗੱਲ ਕਰ ਸਕੀਏ ਔਰ ਸਾਡੇ ਨੁਮਾਇੰਦੇ ਇੱਥੋਂ ਜਾ ਕੇ ਸਾਡੀ ਆਵਾਜ਼ ਉਠਾਉਣ ਤੇ ਅਸੀਂ ਪੰਜਾਬ ਦਾ ਸੁਧਾਰ ਕਰ ਸਕੀਏ।
ਲੇਕਿਨ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡੇ ਵੱਡੇ ਪੋਸਟਰ ਲਾਏ ਜਾ ਰਹੇ ਆ। ਗਿੱਦੜਬਾਹਾ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਪਿੰਡਾਂ ਦੇ ਪੋਸਟਰ ਲੱਗੇ ਆ ਕਿ ਬੀਜੇਪੀ ਵਾਲਾ ਕੋਈ ਵੀ ਆਊਗਾ ਤਾਂ ਆਪਦੇ ਪਿੰਡ ਦੇ ਵਿੱਚ ਜਾਂ ਬੀਜੇਪੀ ਵਾਲੇ ਆਗੂ ਨੂੰ ਬੁਲਾਉਣ ਵਾਲਾ ਖੁਦ ਜ਼ਿੰਮੇਵਾਰ ਹੋਊਗਾ।
ਦੇਖੋ ਜੀ, ਕੁਛ ਨਾ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਕਈ ਵਾਰ। ਇਹ ਜ਼ਰੂਰੀ ਨਹੀਂ ਜੋ ਕਿਸਾਨ ਹੈ ਉਹ ਜ਼ਰੂਰੀ ਨਹੀਂ ਉਹ ਕਰਦਾ ਹੋਊਗਾ, ਪੋਲੀਟੀਕਲ ਪਾਰਟੀਆਂ ਦਾ ਹੀ ਇੱਕ ਹੱਥਕੰਡਾ ਹੁੰਦਾ ਹੈ, ਉਹ ਆਪਦਾ ਰੋਲ ਬੈਕਡੋਰ ਐਂਟਰੀ ਤੋਂ ਕਰਕੇ ਕੋਈ ਨਾ ਕੋਈ ਬੀਜੇਪੀ ਦਾ ਵਿਰੋਧ ਕਰਵਾ ਰਹੇ ਆ।